ਜਿੱਥੇ ਦੁਨੀਆਂ ਦੇ ਜ਼ਿਆਦਾਤਰ ਦੇਸ਼ਾਂ 'ਚ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਉੱਥੇ ਹੀ ਅੱਜ ਚੌਕਾ ਜੀਵਨ 사త్సੰਗ ਪਵਨ ਕ੍ਰਿੰਦਾ ਕਲੋਨੀ ਵਿਖੇ ਸਮਾਗਮ ਦੀ ਪ੍ਰਧਾਨਗੀ ਕਰਦੇ ਆਂ ਬਿਸ਼ਪ ਲਾਲ ਮਸੀਹ ਵੱਲੋਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਸਮਰਪਿਤ ਸ਼ੋਭਾ ਯਾਤਰਾ ਕੱਢੀ ਗਈ। ਇਹ ਸ਼ੋਭਾ ਯਾਤਰਾ ਵਿੱਚ ਭਾਰੀ ਗਿਣਤੀ ਵਿੱਚ ਪ੍ਰਭੂ ਯਿਸੂ ਮਸੀਹ ਦੇ ਪ੍ਰੇਮੀਆਂ ਨੇ ਹਾਜ਼ਰੀ ਭਰੀ। ਇਸ ਮੌਕੇ ਬਿਸ਼ਪ ਲਾਲ ਮਸੀਹ ਨੇ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਨ ਦੀ ਵਧਾਈ ਦਿੰਦੇ ਹੋਏ ਕਿਹਾ ਕਿ ਇਹ ਪਵਿੱਤਰ ਦਿਨ ਪੇਮ, ਸ਼ਾਂਤੀ ਅਤੇ ਆਸ਼ਾ ਦਾ ਪ੍ਰਤੀਕ ਹੈ। ਜਿਸੂ ਮਸੀਹ ਜੀ ਦਾ ਜਨਮ ਬੇਤਲਹੇਮ ਵਿੱਚ ਹੋਇਆ ਜੋ ਮਨੁੱਖਤਾ ਲਈ ਮੁਕਤੀ ਦਾ ਸੁਨੇਹਾ ਲਿਆਉਂਦਾ ਹੈ ਇਸ ਦਿਨ ਲੋਕ ਤੁਮ ਤਾਮ ਨਾਲ ਤਿਉਹਾਰ ਮਨਾਉਂਦੇ ਹਨ ਅਤੇ ਇੱਕ ਦੂਜੇ ਨੂੰ ਪਿਆਰ ਬੰਦਦੇ ਹਨ ਪ੍ਰਭੂ ਜੀਸੂ ਮਸੀਹ ਜੀ ਦੇ ਜਨਮ ਨਾਲ ਸੰਸਾਰ ਵਿੱਚ ਚਾਨਣ ਫੈਲਿਆ ਇਸ ਮੌਕੇ ਬਿਸ਼ਪ ਲਾਲ ਮਸੀਹ ਨੇ ਪ੍ਰਭੂ ਜੀਸੂ ਮਸੀਹ ਦੇ ਜੀਵਨ ਤੇ ਚਾਨਣਾ ਪਾਉਂਦੇ ਹੋਏ ਚਰਚ ਨੂੰ ਉਨ੍ਹਾਂ ਦੇ ਦਰਸਾਏ ਮਾਰਗ ਤੇ ਚੱਲਣ ਲਈ ਪ੍ਰੇਰਿਤ ਕੀਤਾ ਉਨ੍ਹਾਂ ਕਿਹਾ ਕਿ ਪ੍ਰਭੂ ਜੀਸੂ ਮਸੀਹ ਸ਼ਾਂਤੀ ਦੇ ਰਾਜੇ ਹਨ ਜੀਵਨ ਜਾਚ ਹੀ ਜੀਵਨ ਦੀ ਆਸ ਹੈ ਅਤੇ ਮਸੀਹੀ ਦੁਨੀਆ ਦੀ ਸੁਖ ਸ਼ਾਂਤੀ ਲਈ ਹਮੇਸ਼ਾ ਅਰਦਾਸ ਵਿੱਚ ਰਹਿੰਦੇ ਹਨ ਇਹ ਸ਼ੋਭਾ ਯਾਤਰਾ ਚੋਖਾ ਜੀਵਨ 사త్సੰਗ ਪਵਨ ਕਰੰਡਾ ਕਲੋਨੀ ਤੋਂ ਸ਼ੁਰੂ ਹੋ ਕੇ ਨਜ਼ਦੀਕ ਦੇ ਪਿੰਡਾਂ ਵਿੱਚੋਂ ਹੁੰਦੀ ਹੋਈ ਵਾਪਸ ਚੋਖਾ ਜੀਵਨ 사త్సੰਗ ਪਵਨ ਕਰੰਡਾ ਕਲੋਨੀ ਵਿਖੇ ਸਮਾਪਤ ਹੋਈ ਇਸ ਮੌਕੇ ਯੋਧਵੀਰ ਪਰਮਜੀਤ ਸੈਭ ਸਿੰਘ ਗੁਰਪ੍ਰੀਤ ਸੰਦੀਪ ਸਿੰਘ ਸੋਨੋ ਬਲਵਿੰਦਰ ਸਿੰਘ ਭਾਈਜਨ ਸਿੰਘ ਪ੍ਰਕਾਸ਼ ਕੋਰ ਸ਼ਰਨਜੀਤ ਜਸਵੰਤ ਹਰਪ੍ਰੀਤ ਜੋਤੀ ਮੰਨੂ ਪੋਲੀ ਸੁਮੇਤ ਸੈਂਕੜੇ ਲੋਕ ਹਾਜ਼ਰ ਸਨ ਅਰੇ ਸਭ ਤੋਂ ਪਹਿਲਾਂ ਪ੍ਰਭੂ ਯਸ਼ਮ ਸਿੰਘ ਜੀ ਦੇ ਨਾਮ ਤੇ ਸਭ ਨੂੰ ਜਨਮ ਦਿਵਸ ਦੀ ਲੱਖ ਲੱਖ ਪ੍ਰਭੂ ਯਸ਼ਮ ਸਿੰਘ ਜੀ ਦੇ ਜਨਮ ਦਿਨ ਦੀਆਂ ਵਧਾਈਆਂ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਬਿਸ਼ਮ ਲਾਲ ਸਿੰਘ ਚੋਕਾ ਜੀਵਨ ਸਾਸਨ ਪਮਣ ਕਰੇਂਦਾ ਪਿੰਡ ਆ ਕਲੋਨੀ ਵਿੱਚ ਅਸੀਂ ਜਿਹੜੀ ਸੁਭਾ ਯਾਤਰਾ ਲੈ ਕੇ ਆਏ ਆ ਔਰ ਅਸੀਂ ਇਸ ਪਿੰਡ ਘਰੇਨੇ ਦੇ ਪੂਰੇ ਆਪਣੇ ਨਗਰ ਦੇ ਵਿੱਚ ਜਿਹੜੀ ਸੁਭਾ ਯਾਤਰਾ ਕਰ ਰਹੇ ਆ ਤਾਂ ਤਾਂ ਤੇ ਜਿਹੜੇ ਸ਼ਰਦਾ ਦੇ ਨਾਲ ਲੰਗਰ ਲਾਏ ਗਏ ਨੇ ਤੇ ਵੀ ਅਸ਼ਰਮ ਸੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਵਾ ਖੁਸ਼ੀਆਂ ਔਰ ਮੈਨੂੰ ਜੀ ਸ਼ਰਦਾ ਦੇ ਨਾਲ ਫੁੱਲ ਸੁੱਤੇ ਜਾ ਰਹੇ ਨੇ ਔਰ ਅੱਜ ਪੂਰੇ ਸੰਸਾਰ ਦੇ ਉੱਤੇ ਮੁਕਤੀ ਦਾਤਾ ਯਸ਼ੁਅ ਮਸੀਹ ਪੈਦਾ ਹੋਇਆ ਜਦੋਂ ਅਸੀਂ ਪਹਿਲੀ ਯਸ਼ੁਅ ਮਸੀਹ ਦੇ ਪਾਪ ਤravel ਦੇਖਦੇ ਆ ਜਿ ਸ਼ਾਇਦ ਲਿਖਿਆ ਜਿ ਸ਼ਾਇਦ ਲੋਬਾਬ ਦੀ ਸ਼ੇਜ ਲਿਖਿਆ ਸਾਡੇ ਲਈ ਇੱਕ ਪੁੱਤਰ ਜੰਮਿਆ ਸਾਡੇ ਲਈ ਇੱਕ ਬਾਲਕ ਪੈਦਾ ਹੋਇਆ ਸਾਨੂੰ ਪੁੱਤਰ ਬਖਸ਼ਿਆ ਗਿਆ ਰਾਜ ਜਿਹਦੇ ਨੱਦੇ ਦਾ ਹੋਏਗਾ ਅਚੰਤ ਸਭ ਤੋਂ ਸ਼ਕਤੀਮਾਨ ਪਰਮੇਸ਼ਰ ਹੈ ਉਹ ਵੀ ਜਿਹੜੀ ਸ਼ਾਂਤੀ ਦਾ ਰਾਜ কুমার ਉਹਦੀ ਸ਼ਾਂਤੀ ਦੀ ਘਾਤ ਹੋਏਗੀ ਅੱਜ ਮੇਰਾ ਮੈਸੇਜ ਆ ਪੂਰੇ ਸੰਸਾਰ ਦਾ ਮੁਕਤੀ ਦਾਤਾ ਯੇਸ਼ੁਮਸੀ ਪਾਪੀਰ ਵਿਚਾਰਵਾ ਤੇ ਇੱਕ ਰਸੂਲ ਦੀ ਕਿਤਾਬ ਕਨ ਬਾਬ ਦੀ ਉਨੀ ਚ ਲਿਖਿਆ ਤੋਹਾ ਕਰੋ ਤੇ ਮੇਰੇ ਤੁਹਾਡੇ ਪਾਪ ਮੁਟਾਈ ਦੇਣਗੇ ਪ੍ਰਭੂ ਦੇ ਜਿਹੜੇ ਸੁਖ ਦੇ ਦੇਣਉਣਗੇ ਮੈਂ ਦੱਸਣਾ ਚਾਹ ਰਿਹਾ ਕਿ ਜਿਹੜਾ ਅੱਜ ਕੋਨੇ ਕੋਨੇ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜਾ ਅੱਜ ਪ੍ਰਭੂ ਯੇਸ਼ੁਮਸੀ ਮੁਕਤੀ ਦਾਤਾ ਯੇਸ਼ੁਮਸੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਅੱਜ ਮੈਂ ਵੀ ਬਿਸ਼ਵਲਾਲ ਸਿੰਘ ਉਹਦਾ ਬਾਰਡਰ ਕਾਰੀ ਪਿੰਡ ਘਰੇੜੇ ਤੋਂ ਸਾਰੇ ਸੰਸਾਰ ਦੀ ਦੁਨੀਆ ਨੂੰ ਮੈਂ ਲੱਖ ਲੱਖ ਵਧਾਈ ਔਰ ਨਵੇਂ ਸਾਲ ਦੀ ਵਧਾਈਆਂ ਹੋਣ ਧੰਨਵਾਦ ਇਹ 2025 ਸਾਲ ਜਿਹੜਾ ਸੀ ਉਹ ਸਾਡੀਆਂ ਬੜੀਆਂ ਖੁਸ਼ੀਆਂ ਦਾ ਸੀ ਜਿਹੜਾ ਆਉਣ ਹੋਇਆ 2026 ਸਾਲ ਆ ਉਹ ਸਾਰੇ ਸੰਸਾਰ ਦੇ ਖੁਸ਼ੀਆਂ ਦਾ ਹੋਵੇ ਸਾਰਿਆਂ ਨੂੰ ਬਰਕਤਾਂ ਦਾ ਹੋਵੇ ਔਰ ਕਿਤਾਬ ਵਿੱਚ ਸਭ ਨੂੰ ਬਰਕਤ ਦੇਵੇ 2026 ਸਾਲ ਦੇ ਵਿੱਚ ਪ੍ਰਭੂ ਦੀ بڑے بڑے ਕੰਮ ਕਰਨ ਔਰ ਸ਼ਾਂਤੀ ਆਨੰਦ ਦੇਣਾ ਧੰਨਵਾਦ ਮੈਂ ਸੰਜੀਤ ਕੌਰ ਪਰਮੇਸ਼ਰ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਤਰ੍ਹਾਂ ਇਹ ਸ਼ੁਦਾ ਜਰਮ ਦਿਹਾੜੇ ਤੇ ਪਾਸਲ ਲਾਲ ਨਸੀਬ ਵੱਲੋਂ ਕੱਢੀ ਗਈ ਸ਼ੋਭਾ ਯਾਤਰਾ ਇਸਾਦ ਬਹੁਤ ਨਾ ਪਿੰਡਾ ਦਾ ਹੋ ਕੇ ਵਾਪਸ ਕਹੇਂਬਾ ਚਰਚਾ ਚੋਕਾ ਜੀ ਵਰਸਾਤ ਸੰਪਵਨ ਵਿੱਚ ਜਾ ਰਹਾ ਮੈਂ ਸਭ ਨੂੰ ਇਸ ਸ਼ੁਭ ਸ਼ੁਭ ਕਾਮਨਾਵਾਂ ਦਿੰਦੀ ਹਾਂ ਹallelujah ਹallelujah ਮੇਰੇ ਵੱਲੋਂ ਸਾਰੀ ਸੰਗਤ ਤੇ ਸਾਰੇ ਵਰਲਡ ਨੂੰ ਪ੍ਰਭ ਯੇਸ਼ੂ ਮਸੀਹ ਦੇ ਜਨਮ ਦਿਨ ਦੀ ਹਾਰਦਿਕ ਸ਼ੁਭ ਕਾਮਨਾਵਾਂ ਮੈਂ ਪਰਮਜੀਤ ਸਿੰਘ ਪਿੰਡ ਸ਼ਰਾਟਾਲਾ ਸਾਡਾ ਚਰਚ ਘਰੇਂਡਾ ਕਲੋਨੀ ਦੇ ਵਿੱਚ ਚੋਖਾ ਜੀਵਨ ਸਤਸੰਗ ਭਵਨ ਤੋਂ ਅੱਜ ਜੋ ਕਿਤਾ ਪਰਮੇਸ਼ਰ ਦਾ ਪ੍ਰਭੂ ਯੇਸ਼ੂ ਮਸੀਹ ਦੇ ਜਨਮ ਦਿਹਾੜੀ ਦੀ ਕੁਚੀ ਦੇ ਵਿੱਚ ਜੋ ਸ਼ੁਭ ਯਾਤਰਾ ਨਿਕਲੀ ਹੈ ਲਾਗੇ ਲਾਗੇ ਪਿੰਡਾਂ ਦੇ ਵਿੱਚੋਂ ਹੋ ਕੇ ਹੁਣ ਵਾਪਸ ਜੋ ਚੋਖਾ ਜੀਵਨ ਸਤਸੰਗ ਭਵਨ ਦੇ ਵਿੱਚ ਜਾ ਰਹੀ ਹੈ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਰ ਨੇ ਇਨਾ ਦਿਨਾਂ ਤੱਕ ਸੰਭਾਲ ਕੇ ਬਚਾ ਕੇ ਰੱਖਿਆ ਰੱਬੂ ਨੇ 2025 ਸੰਧ ਦੇ ਵਿੱਚ ਸਾਰਿਆਂ ਦੀ ਬਹੁਤ ਮਦਦ ਸਹਾਤਾ ਕੀਤੀ ਸੰਭਾਲ ਕੇ ਬਚਾ ਕੇ ਰੱਖਿਆ ਹੁਣ ਆ ਉਹ ਜੋ ਉਹਨੋਂ ਵਾਲਾ ਸਾਲ 2026 ਹੈ ਕੀਤਾ ਪਰਮੇਸ਼ਰ ਸਾਰਿਆਂ ਵਾਸਤੇ ਬਰਕਤਾਂ ਤੇ ਖੁਸ਼ੀਆਂ ਲੈ ਕੇ ਆਵੇ ਹallelujah ਹallelujah ਪ੍ਰਭੂ ਦਾ ਧੰਨਵਾਦ ਕਰਦੇ ਆ ਕਿ ਪ੍ਰਭੂ ਨੇ ਸਾਨੂੰ ਅੱਜ ਦੇ ਦਿਨਾਂ ਵਿੱਚ ਸੰਭਾਲ ਕੇ ਰੱਖਿਆ ਔਰ ਅਸੀਂ ਆਪਣਾ ਗਮਾਨ ਪਰੇ ਤੋਂ ਮੈਂ ਕੁਲਵਿੰਦਰ ਕੌਰ ਪਾਸਟਰ ਲਾਲ ਜੀ ਦੀ ਸਿਸਟਰ ਮਤਲਬ ਕਿ ਸਾਰੇ ਇਹ ਆਪਣੇ ਪੰਜਾਬ ਨੂੰ ਵਧਾਈ ਦੇਣੀ ਆ ਕਿ ਬਹੁਤ ਬਹੁਤ ਸਾਰੇ ਪੰਜਾਬ ਨੂੰ ਬਤਾਈ ਹੋਵੇ ਅੱਜ ਦੇ ਕ੍ਰਿਸਮਸ ਦਿਨ ਵਾਸਤੇ ਬਹੁਤ ਖੁਸ਼ੀਆਂ ਭਰਿਆ ਦਿਨ ਸਾਡੇ ਲਈ ਆਇਆ ਏ ਔਰ ਮੈਂ ਧੰਨਵਾਦ ਪ੍ਰਭੂ ਦਾ ਕਰਦੀ ਆ ਕਿ ਪ੍ਰਭੂ ਨੇ ਸਾਨੂੰ ਸੰਭਾਲ ਕੇ ਰੱਖਿਆ 2025 ਦੇ ਵਿੱਚ ਔਰ 2026 ਦੇ ਵਿੱਚ ਵੀ ਪ੍ਰਭੂ ਸਾਨੂੰ ਸੰਭਾਲ ਕੇ ਰੱਖੂਗਾ ਧੰਨਵਾਦ